ਭਾਰਤੀ ਸੰਵਿਧਾਨ ਦੇ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਦੇ ਜਨਮ ਸ਼ਤਾਬਦੀ ਨੂੰ ਸਮਰਪਿਤ ਅੰਬੇਦਕਰ ਚੌਂਕ Budhlada ਵਿਖੇ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਪ੍ਰਧਾਨ ਰਕੇਸ਼ ਜੈਨ ਅਤੇ ਹਲਕਾ ਇੰਚਾਰਜ ਸਾਬਕਾ ਸਰਪੰਚ ਭੋਲਾ ਸਿੰਘ ਹਸਨਪੁਰ ਦੀ ਅਗਵਾਈ ਵਿੱਚ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਵਿੱਚ ਇੱਕ ਰੋਡ ਸ਼ੋਅ ਕੱਢਣ ਤੋਂ ਬਾਅਦ ਬੀ ਆਰ ਅੰਬੇਡਕਰ ਦੇ ਪ੍ਰਤਿਮਾ ਤੇ ਫੁੱਲ ਮਾਲਾ ਭੇਟ ਕੀਤੀ ਅਤੇ ਕਿਹਾ ਕਿ ਸੰਵਿਧਾਨ ਦੇ ਇਸ ਨਿਰਮਾਤਾ ਜੀਵਨੀ ਨੂੰ ਸਦਾ ਯਾਦ ਰੱਖਿਆ ਜਾਵੇਗਾ।
ਰਹੇ। ਅਮਰ ਰਹੇ, ਅਮਰ ਰਹੇ। ਬਾਬਾ ਭੀਮ ਰਾਓ ਅੰਬੇਡਕਰ ਜੀ ਅਮਰ ਰਹੇ। ਅਮਰ ਰਹੇ, ਅਮਰ ਰਹੇ। ਬਾਬਾ ਭੀਮ ਰਾਓ ਅੰਬੇਡਕਰ ਜੀ ਅਮਰ ਰਹੇ। ਅਮਰ ਰਹੇ, ਅਮਰ ਰਹੇ। ਬਾਬਾ ਭੀਮ ਰਾਓ ਅੰਬੇਡਕਰ ਜੀ ਅਮਰ ਰਹੇ। ਅਮਰ ਰਹੇ, ਅਮਰ ਰਹੇ। ਬਾਬਾ ਭੀਮ ਰਾਓ ਅੰਬੇਡਕਰ ਜੀ ਅਮਰ ਰਹੇ। ਜੀ ਅਮਰ ਰਹੇ। ਅਮਰ ਰਹੇ, ਅਮਰ ਰਹੇ। ਬਾਬਾ ਭੀਮ ਰਾਓ ਅੰਬੇਡਕਰ ਜੀ ਅਮਰ ਰਹੇ। ਅਮਰ ਰਹੇ।
ਤੋ ਸਾਰੇ ਹੀ ਦੇਸ਼ ਵਾਸੀਆਂ ਨੂੰ ਉਹਨਾਂ ਦੇ ਜਨਮ ਦਿਹਾੜੇ ਦੀਆਂ ਬਹੁਤ-ਬਹੁਤ ਵਧਾਈਆਂ। ਔਰ ਅੱਜ ਅਸੀਂ Budhlada ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਨੇਤਰਤਵ ਵਿੱਚ ਬਾਬਾ ਭੀਮ ਰਾਓ ਅੰਬੇਡਕਰ ਜੀ ਦੇ ਅੱਜ ਇੱਥੇ ਅਸੀਂ ਪ੍ਰਤਿਮਾ ਤੇ ਆ ਕੇ ਫੁੱਲਮਾਲਾ ਅਰਪਿਤ ਕੀਤੀ ਹੈ। ਔਰ ਕਿਉਂਕਿ ਬਾਬਾ ਭੀਮ ਰਾਓ ਅੰਬੇਡਕਰ ਜੀ ਦਾ ਜੋ ਜੀਵਨ ਹੈ, ਉਹ ਇੱਕ ਸਾਨੂੰ ਚੰਗੇ ਰਾਸਤੇ ਤੇ, ਚੰਗੇ ਵਧੀਆ ਸਮਾਜ ਨੂੰ ਜਿਨ੍ਹਾਂ ਨੇ ਸਰਚਨਾ ਕੀਤੀ, ਉਹ ਚੱਲਣ ਦਾ ਅੱਜ ਰਸਤਾ ਉਹਨਾਂ ਨੇ ਦਿਖਾਇਆ ਸਾਨੂੰ, ਜਿਨ੍ਹਾਂ ਨੇ ਸੰਵਿਧਾਨ ਨੂੰ ਇੱਕ ਵਧੀਆ ਸੰਵਿਧਾਨ ਜਿਹੜਾ ਹੈਗਾ ਅੱਜ ਦੇਸ਼ ਨੂੰ ਦਿੱਤਾ, ਜਿਹਦੇ ਉੱਤੇ ਸਾਰਾ ਦੇਸ਼ ਅੱਜ ਇੱਕ ਹੋ ਕੇ ਉਹਨਾਂ ਦੇ ਸੰਵਿਧਾਨ ਨੂੰ ਮੰਨ ਰਿਹਾ ਹੈ। ਅਸੀਂ ਉਹਨਾਂ ਦੇ ਅੱਜ ਜਨਮ ਦਿਹਾੜੇ ਨੂੰ ਯਾਦ ਕਰਦੇ ਹੋਏ ਸਾਰੇ ਦੇਸ਼ ਵਾਸੀਆਂ ਨੂੰ ਉਹਨਾਂ ਦੇ ਜਨਮ ਦੀਆਂ ਬਹੁਤ-ਬਹੁਤ ਵਧਾਈਆਂ ਦਿੰਦੇ ਹਾਂ। ਸਭ ਦਾ ਬਹੁਤ-ਬਹੁਤ ਧੰਨਵਾਦ। ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ।
ਸਮੂਹ ਦੇਸ਼ ਵਾਸੀਆਂ ਨੂੰ ਅਸੀਂ ਬਾਬਾ ਭੀਮ ਰਾਓ ਅੰਬੇਦਕਰ ਜੀ ਦੀ ਜਯੰਤੀ ਤੇ ਕਰੋੜ ਕਰੋੜ ਮੁਬਾਰਕਬਾਦ ਦਿੰਦੇ ਹਾਂ। ਨਾਲ ਹੀ ਪੰਜਾਬ ਸਰਕਾਰ ਨੂੰ ਇੱਕ ਚੇਤਾਵਨੀ ਦੇਣੀ ਚਾਹੁੰਦੇ ਹਾਂ। ਪੰਜਾਬ 'ਚ ਬਾਬਾ ਸਾਹਿਬ ਅੰਬੇਦਕਰ ਜੀ ਦੀ ਮੂਰਤੀ ਨਾਲ ਅਨੇਕਾਂ ਛੇੜਛਾੜਾਂ ਹੋਈਆਂ, ਜਿਨ੍ਹਾਂ 'ਚ ਕਿਸੇ ਨੂੰ ਕੋਈ ਲਾਮਿਸਾਲੀ ਸਜ਼ਾ ਨਹੀਂ ਦਿੱਤੀ ਗਈ, ਕੋਈ ਖਾਸ ਬੰਦਾ ਨਹੀਂ ਫੜਿਆ ਗਿਆ। ਅਸੀਂ ਇਸ ਮਾਧਿਅਮ ਰਾਹੀਂ ਅੱਜ ਪੰਜਾਬ ਸਰਕਾਰ ਨੂੰ ਇਹ ਬੇਨਤੀ ਵੀ ਕਰਦੇ ਹਾਂ ਤੇ ਚੇਤਾਵਨੀ ਵੀ ਦਿੰਦੇ ਹਾਂ ਵੀ ਹਰੇਕ ਸਥਾਨ ਤੇ ਜਿੱਥੇ ਬਾਬਾ ਸਾਹਿਬ ਦੀ ਮੂਰਤੀ ਸੁਸ਼ੋਭਿਤ ਹੈ, ਉਸ ਹਰੇਕ ਸਥਾਨ ਦਾ ਧਿਆਨ ਰੱਖਿਆ ਜਾਵੇ, ਚਾਹੇ ਉੱਥੇ ਕੈਮਰੇ ਲਾਏ ਜਾਣ, ਚਾਹੇ ਕੋਈ ਇਸ ਦਾ ਸੁਰੱਖਿਆ ਪ੍ਰਬੰਧ ਕਰਿਆ ਜਾਵੇ, ਜਿਹਦੇ ਨਾਲ ਕਿਸੇ ਦੀ ਇਹ ਜੁਰਤ ਨਾ ਹੋਵੇ ਵੀ ਬਾਬਾ ਸਾਹਿਬ ਦੀ ਮੂਰਤੀ ਨਾਲ ਛੇੜਛਾੜ ਹੋਵੇ। ਅਸੀਂ ਪਹਿਲਾਂ ਵੀ ਗੱਲ ਕਰਕੇ ਹਟੇ ਹਾਂ, ਸਾਨੂੰ ਇਸ ਗੱਲ ਦਾ ਮਨ 'ਚ ਬੜਾ ਦੁੱਖ ਤੇ ਖੇਦ ਹੁੰਦਾ ਹੈ ਜਦੋਂ ਇਹੋ ਜਿਹੀਆਂ ਅਣਸੁਖਾਵਾਂ ਘਟਨਾਵਾਂ ਇਕੱਠੇ ਹੁੰਦੀਆਂ ਨੇ। ਸਾਨੂੰ ਹਰੇਕ ਬੰਦਾ ਆਇਆਂ ਨੂੰ, ਉਰੇ ਵੀ ਪਹਿਲਾਂ ਪ੍ਰਧਾਨ ਜੀ ਗੱਲ ਕਰਦੇ ਸੀ, ਸ਼ੇਰ ਸਿੰਘ ਜੀ, ਵੀ ਆਪਾਂ ਨੂੰ ਇਕੱਠੇ ਹੋ ਕੇ ਇਸ ਗੱਲ ਤੇ ਪਹਿਰਾ ਦੇਣਾ ਚਾਹੀਦਾ ਹੈ ਵੀ ਬਾਬਾ ਜੀ ਦੀਆਂ ਜਿੰਨੀਆਂ ਮੂਰਤੀਆਂ ਨੇ, ਜਿੰਨੇ ਸਥਾਨ ਨੇ, ਉਹ ਸੁਰੱਖਿਅਤ ਬਣਾਏ ਜਾਣ।